ਹਾਂਜੀ ਸਾਥੀ ਜੀ, ਤੁਹਾਡਾ ਬੇਰੁਜ਼ਗਾਰੀ ਮੁੱਦੇ ਦੇ ਉੱਤੇ ਕੀ ਕਹਿਣਾ ਵਿਦਿਆਰਥੀਆਂ ਨੂੰ, ਤੇ ਜਿਹੜੇ ਬੇਰੁਜ਼ਗਾਰ ਨਸ਼ਿਆਂ ਦੇ ਪ੍ਰਤੀ ਭੜਕ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਹੈ ਤੁਸੀਂ? ਤੇ ਸਾਨੂੰ ਇਹਦੇ ਖੁੱਲ੍ਹ ਕੇ ਚਾਨਣਾ ਪਾਓ, ਤੇ ਤੁਸੀਂ ਕਿਹੜੇ ਸਟੂਡੈਂਟ ਵਰਗ ਨਾਲ ਜੁੜੇ ਹੋਏ ਹੋ, ਸਾਨੂੰ ਉਹਦੇ ਬਾਰੇ ਵੀ ਚਾਨਣਾ ਪਾਓ।
ਦੋਸਤੋ, ਮੈਂ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਤੋਂ ਦੀਪਕ ਗੋਇਲ। ਅੱਜ ਕੁਛ ਇਹੋ ਜਿਹਾ ਵਿਸ਼ੇਸ਼ ਮੁੱਦਾ, ਇਹੋ ਜਿਹਾ ਵਿਸ਼ੇਸ਼ ਗੰਭੀਰ ਮੁੱਦਾ ਹੈਗਾ ਜੋ ਅੱਜ ਦੀ ਯੁਵਾ ਪੀੜ੍ਹੀ 'ਤੇ ਕਾਫੀ ਜ਼ਿਆਦਾ ਗੰਭੀਰ ਹੈਗਾ, ਕਾਫੀ ਜ਼ਿਆਦਾ ਉਹਨਾਂ ਨੂੰ ਸੋਚਣ ਦੀ ਲੋੜ ਹੈਗੀ। ਜਿਹੜਾ ਇਹਨਾਂ ਵਿੱਚੋਂ ਇੱਕ ਵਿਸ਼ੇਸ਼ ਮੁੱਦਾ ਜਿਹੜਾ ਅੱਜ ਲੈ ਕੇ ਆ ਰਿਹਾ ਮੈਂ ਤੁਹਾਡੇ ਮੂਹਰੇ, ਉਹ ਹੈਗਾ ਬੇਰੁਜ਼ਗਾਰੀ। ਬੇਰੁਜ਼ਗਾਰੀ ਇੱਕ ਇਹੋ ਜਿਹਾ ਸਮਾਜਿਕ ਮੁੱਦਾ ਹੈਗਾ ਜਿਹੜਾ ਸਮਾਜ ਦੇ ਜਿਹੜੇ ਨੌਜਵਾਨਾਂ ਨੂੰ ਅੰਦਰ ਹੀ ਅੰਦਰ ਇਹ ਡਿਪਰੈਸ਼ਨ ਦਾ ਸ਼ਿਕਾਰ ਬਣਾ ਰਿਹਾ ਹੈਗਾ। ਉਹਨਾਂ ਨੂੰ ਰੋਜ਼ ਦੀ ਰੋਜ਼ ਇੱਕ ਇਹੋ ਜਿਹੇ ਰਾਹ ਵੱਲ ਲੈ ਕੇ ਜਾ ਰਿਹਾ ਜਿਨ੍ਹਾਂ ਦਾ ਕੋਈ ਵੀ ਮਕਸਦ ਨਹੀਂ ਹੈਗਾ। ਮੇਨ ਕਹਿਣ ਦਾ ਭਾਵ ਇਹ ਹੈ, ਜੇ ਸਮਾਜ ਵਿੱਚ ਪੰਜਾਬ ਸਰਕਾਰ ਹਰ ਵਾਰ ਕਹਿ ਦਿੰਦੀ ਵੀ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ, ਪਰ ਨਸ਼ਾ ਮੁਕਤ ਕਿਵੇਂ ਹੋ ਸਕਦਾ ਹੈਗਾ? ਨਸ਼ਾ ਮੁਕਤ ਤਾਂ ਹੀ ਹੋ ਸਕਦਾ ਜੇਕਰ ਨੌਜਵਾਨ ਨੂੰ ਰੁਜ਼ਗਾਰ ਮੁਹੱਈਆ ਕਰਾਇਆ ਜਾਵੇ। ਜਦੋਂ ਤੱਕ ਨੌਜਵਾਨ ਨੂੰ ਰੁਜ਼ਗਾਰ ਮੁਹੱਈਆ ਨਹੀਂ ਕਰਾਇਆ ਜਾਊਗਾ, ਤਾਂ ਉਹ ਨਸ਼ਿਆਂ ਦੀ ਲਤ 'ਚ ਜਾਂ ਵਿਹਲਾ ਹੋਣ ਕਰਕੇ ਕਿਸੇ ਵੀ ਗਲਤ ਸੰਗਤ ਦਾ ਸ਼ਿਕਾਰ ਹੋ ਰਿਹਾ ਹੈਗਾ ਅਤੇ ਕਾਫੀ ਵਾਰ ਉਹਨਾਂ ਦੀ ਜਾਨ ਵੀ ਕਾਫੀ ਜ਼ਿਆਦਾ ਚਲੀ ਜਾਂਦੀ ਹੈਗੀ ਅਤੇ ਵਿਅਰਥ ਚਲੀ ਜਾਂਦੀ ਹੈ ਨੌਜਵਾਨਾਂ ਦੀ ਜ਼ਿੰਦਗੀ। ਚੀਨ, ਅਮਰੀਕਾ ਆਪਣੇ ਤੋਂ ਕਿਉਂ ਅੱਗੇ ਨਿਕਲ ਰਿਹਾ? ਕਿਉਂਕਿ ਉੱਥੇ ਟਾਈਮ ਦੀ ਵੈਲਿਊ ਹੈਗੀ, ਉੱਥੇ ਰੁਜ਼ਗਾਰ ਮੁਹੱਈਆ ਕਰਾਇਆ ਜਾਂਦਾ ਟਾਈਮ ਟਾਈਮ 'ਤੇ। ਪਰ ਆਪਣੀ ਜਿਹੜੀ ਸਰਕਾਰ ਹੈ, 2 ਕਰੋੜ ਨੌਕਰੀਆਂ ਦਾ ਵਾਅਦਾ ਦੇ ਕੇ, ਪਰ ਅੱਜ ਤੱਕ ਆਪਣੇ ਜਿਹੜੇ ਜਵਾਨ ਆ, ਵਾਅਦੇ ਨੂੰ ਅੱਜ ਤੱਕ ਮੁਕੰਮਲ ਨਹੀਂ ਕੀਤਾ ਗਿਆ ਉਹਨਾਂ ਸਰਕਾਰ ਵੱਲੋਂ, ਅਤੇ ਅਜੇ ਤੱਕ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਆ ਨਹੀਂ ਦਿੱਤਾ ਗਿਆ ਹੈ, ਜਿਸ ਕਾਰਨ ਰੁਜ਼ਗਾਰ ਨੌਕਰੀ ਦੀ ਤਲਾਸ਼ ਵਿੱਚ ਇੱਧਰ ਉੱਧਰ ਧੱਕੇ ਖਾਂਦਾ ਹੈਗਾ ਅਤੇ ਵਿਹਲਾ ਹੋਣ ਦੇ ਕਾਰਨ ਉਹਦਾ ਜਿਹੜਾ ਮਨ ਹੈਗਾ ਅਸਥਿਰ ਹੋਣ ਦੇ ਕਾਰਨ ਨਸ਼ਿਆਂ ਦੇ ਸੰਗਤ 'ਚ ਸ਼ਿਕਾਰ ਹੋ ਜਾਂਦਾ ਜਾਂ ਚੋਰੀ ਚਕਾਰੀ ਜਾਂ ਇੱਧਰ ਉੱਧਰ ਗਲਤ ਸੰਗਤ ਦਾ ਸ਼ਿਕਾਰ ਹੋ ਰਿਹਾ ਹੈਗਾ। ਜੇ ਸਰਕਾਰ ਨੇ ਨਸ਼ਿਆਂ 'ਤੇ ਕਾਬੂ ਪਾਉਣਾ ਜਾਂ ਆਪਣੀ ਜਿਹੜੀ ਪੰਜਾਬ ਦਾ ਵਾਧਾ ਅਤੇ ਵਿਕਾਸ ਬਾਰੇ ਸੋਚਣਾ, ਪੰਜਾਬ ਦੇ ਹਿੱਤਾਂ ਬਾਰੇ ਸੋਚਣਾ, ਪੰਜਾਬ ਜਿਹੜੀ ਰਾਸ਼ਟਰ ਆਪਣੀ ਜਿਹੜੀ ਮਾਤਰ ਭੂਮੀ ਹੈਗੀ, ਇਸ ਦੇ ਹਿੱਤਾਂ ਬਾਰੇ ਸੋਚਣਾ, ਤਾਂ ਉਸ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਇਆ ਜਾਵੇ। ਰੁਜ਼ਗਾਰ ਮੁਹੱਈਆ ਕਰਾਉਣ ਨਾਲ ਇਹਨਾਂ ਸਾਰੀ ਬੁਰੀ ਸੰਗਤਾਂ ਦਾ, ਜਿਹੜੀ ਬੁਰੀ ਆਦਤਾਂ ਨੇ, ਨੌਜਵਾਨਾਂ ਨੂੰ ਦੂਰ ਰੱਖਿਆ ਜਾ ਸਕਦਾ ਅਤੇ ਸਮਾਜ ਦਾ ਜਿਹੜਾ ਆਰਥਿਕ ਵਾਧਾ ਅਤੇ ਵਿਕਾਸ ਕੀਤਾ ਜਾ ਸਕਦਾ ਹੈਗਾ। ਜੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ ਤਾਂ ਉਹ ਦੇਸ਼ ਦੀ ਸੰਪਤੀ ਵਿੱਚ ਆਪਣਾ ਯੋਗਦਾਨ ਪਾਉਣਗੇ, ਦੇਸ਼ ਦੇ ਵਾਧੇ ਅਤੇ ਵਿਕਾਸ ਵਿੱਚ ਆਪਣਾ ਪੂਰਾ ਪੂਰਾ ਯੋਗਦਾਨ ਦੇ ਸਕਦੇ ਹੈਗੇ। ਸਰਕਾਰ ਨੂੰ ਚਾਹੀਦਾ ਕਿ ਨੌਜਵਾਨਾਂ ਦੀ ਜੇ ਰੁਜ਼ਗਾਰ ਨਹੀਂ ਮੁਹੱਈਆ ਕਰਾ ਪਾ ਰਹੀ, ਤਾਂ ਉਹਨਾਂ ਲਈ ਬੇਰੁਜ਼ਗਾਰੀ ਭੱਤਾ ਸ਼ੁਰੂ ਕਰ ਦਿੱਤਾ ਜਾਣਾ ਚਾਹੀਦਾ। ਬੇਰੁਜ਼ਗਾਰੀ ਭੱਤੇ ਵਿੱਚ ਘੱਟੋ ਘੱਟ ਉਹਨਾਂ ਨੂੰ 6-7 ਹਜ਼ਾਰ ਜਿੰਨਾ ਵੀ ਹੋ ਸਕਦਾ, ਉਹਨਾਂ ਦੀ ਇੱਕ ਪੈਨਸ਼ਨ ਲਾਗੂ ਕੀਤੀ ਜਾਣੀ ਚਾਹੀਦੀ ਹਰ ਮਹੀਨੇ ਦੀ ਮਹੀਨੇ। ਅਤੇ ਇਸ ਤੋਂ ਇਲਾਵਾ ਜਿਹੜੀ ਨੌਜਵਾਨ ਆ, ਉਹਦੀ ਨੌਕਰੀ ਲੱਗਦੇ ਸਾਰ ਉਸ ਨੂੰ ਘੱਟੋ ਘੱਟ ਮਿਨੀਮਮ ਸੈਲਰੀ ਜੋ ਹੋਣੀ ਚਾਹੀਦੀ 30,000 ਘੱਟੋ ਘੱਟ ਦਿੱਤੀ ਜਾਣੀ ਚਾਹੀਦੀ ਹੈਗੀ, ਤਾਂ ਕਿ ਉਹ ਆਪਣੀ ਮੁੱਢਲੀ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ। ਅਤੇ ਅੱਜ ਕੱਲ੍ਹ ਦੇਖਿਆ ਜਾ ਰਿਹਾ ਜਿਹੜੇ ਨੌਕਰੀ ਕਰ ਰਹੇ ਨੌਕਰੀ ਪੇਸ਼ਾ ਲੋਕ ਹੈਗੇ, ਜਿਹੜੇ ਕਾਫੀ ਜ਼ਿਆਦਾ ਮੈਡੀਕਲ ਦੀ ਡਿਗਰੀਆਂ ਲੈ ਕੇ ਜਾਂ ਇੰਜੀਨੀਅਰ ਦੀ ਡਿਗਰੀਆਂ ਲੈ ਕੇ ਨੌਕਰੀ ਕਰ ਰਹੇ ਹੈਗੇ, ਤਾਂ ਉਹ ਸਿਰਫ ਮੈਂ ਦੇਖ ਰਿਹਾ 6-7 ਹਜ਼ਾਰ ਜਾਂ 10,000 ਦੀ ਨੌਕਰੀ 'ਤੇ ਨੌਕਰੀ ਕਰ ਰਿਹਾ, ਜਿਹਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਚੱਲ ਰਿਹਾ ਹੈਗਾ। ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਣ ਨਾਲ ਉਹ ਇੱਧਰ ਉੱਧਰ ਗਲਤ ਸੰਗਤਾਂ ਦੇ ਵਿੱਚ ਪੈ ਜਾਂਦੇ ਹੈਗੇ। ਅਤੇ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਜਿਹੜੀ ਸੈਲਰੀਆਂ ਨੇ ਨਾ, ਉਹ ਵੀ ਟਾਈਮ ਤੋਂ ਟਾਈਮ ਨਹੀਂ ਆਉਂਦੀਆਂ। ਕਾਫੀ ਜ਼ਿਆਦਾ ਡਿਪਰੈਸ਼ਨ ਦਾ ਸ਼ਿਕਾਰ ਰਹਿੰਦਾ ਨੌਜਵਾਨ, ਜਿਹੜੀ ਕਿ ਉਹ ਸਮਾਜ ਦੇ ਵਿੱਚ ਬਹੁਤ ਘਟੀਆ ਨੁਕਸਾਨ ਪਾਉਂਦੇ ਅਤੇ ਸਮਾਜ 'ਤੇ ਬਹੁਤ ਬੁਰਾ ਪ੍ਰਭਾਵ ਪਾਉਂਦੀ ਹੈਗੀ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਤਨਖਾਹ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। 6000 ਨਾਲ ਘਰ ਦਾ ਗੁਜ਼ਾਰਾ ਨਹੀਂ ਹੋ ਪਾਣਾ।